ਵਿਦੇਸ਼ਾਂ ਦੇ ਵਿੱਚ ਪੰਜਾਬੀ ਨੌਜਵਾਨਾਂ ਦੀਆਂ ਮੌਤਾਂ ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ। ਤਾਜ਼ਾ ਘਟਨਾ ਅ, ਰੂਸ ਤੋਂ ਸਾਹਮਣੇ, ਜਿੱਥੇ ਕਿ ਅ, ਪੜ੍ਹਾਈ ਬੇਸ ਤੇ ਰੂਸ ਪਹੁੰਚੇ ਇੱਕ ਪੰਜਾਬੀ ਮੁੰਡੇ ਦੀ ਸਮੁੰਦਰ ਦੇ ਵਿੱਚ ਡੱਬ- ਡੁੱਬਣ ਦੇ ਨਾਲ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਉਹ ਆਪਣੇ ਦੋਸਤਾਂ ਦੇ ਨਾਲ ਅ, ਘੁੰਮਣ ਦੇ ਲਈ ਗਿਆ ਸੀਗਾ, ਸਮੁੰਦਰ ਦੇ ਕੰਢੇ ਤੇ ਗਿਆ ਸੀ, ਜਿਸ ਦੌਰਾਨ ਉਹ ਲਹਿਰਾਂ ਦੇ ਵਿੱਚ ਫਸ ਜਾਂਦਾ ਹੈ। ਹਾਲਾਂਕਿ ਉਸਦੇ ਬਾਕੀ ਦੋਸਤ ਬਾਹਰ ਨਿਕਲ ਜਾਂਦੇ ਨੇ, ਪਰ ਜੋ ਉਹ ਪੰਜਾਬੀ ਨੌਜਵਾਨ ਜਿਸ ਦੀ ਪਛਾਣ ਧਰੁਵ ਦੇ ਵਜੋਂ ਹੋਈ ਹੈ, ਜੋ ਕਿ ਲੁਧਿਆਣਾ ਦੇ ਖੰਨਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ, ਤਾਂ ਉਹ ਅ, ਲਹਿਰਾਂ ਦੇ ਵਿੱਚ ਫਸ ਜਾਂਦਾ, ਜਿਸ ਤੋਂ ਬਾਅਦ ਉਹ ਬਾਹਰ ਨਹੀਂ ਨਿਕਲ ਸਕਿਆ। ਉਸ ਤੋਂ ਬਾਅਦ ਉਸ ਦੀ ਲਾਸ਼ ਨੂੰ ਹੀ ਬਾਹਰ ਕੱਢਿਆ ਗਿਆ। ਦੱਸਿਆ ਜਾ ਰਿਹਾ ਕਿ ਰੂਸ ਪੜ੍ਹਾਈ ਬੇਸ ਤੇ ਉਹ ਗਿਆ ਸੀਗਾ, ਖੰਨਾ ਦਾ ਰਹਿਣ ਵਾਲਾ ਇਹ ਮੁੰਡਾ, ਜਿਹੜਾ ਕਿ ਰੂਸ ਪੜ੍ਹਾਈ ਬੇਸ ਤੇ ਗਿਆ ਸੀ, ਪਰ ਉੱਥੇ ਉਸ ਦੇ ਨਾਲ ਇਹ ਘਟਨਾ ਜਿਹੜੀ ਹੈ ਉਹ ਵਾਪਰ ਜਾਂਦੀ ਹੈ। ਮ੍ਰਿਤਕ ਦੀ ਪਛਾਣ ਵੀਹ ਸਾਲਾ ਸਾਈ ਧਰੁਵ ਕਪੂਰ ਦੇ ਵਜੋਂ ਹੋਈ ਹੈ, ਜੋ ਲੁਧਿਆਣਾ ਦੇ ਖੰਨਾ ਦਾ ਰਹਿਣ ਵਾਲਾ ਸੀ। ਧਰੁਵ ਰੂਸ ਦੇ ਮਾਸਕੋ ਵਿੱਚ ਪੜ੍ਹ ਰਿਹਾ ਸੀ। ਐਤਵਾਰ ਨੂੰ ਸਾਈ ਧਰੁਵ ਆਪਣੇ ਤਿੰਨ ਦੋਸਤਾਂ ਨਾਲ ਮਾਸਕੋ ਵਿੱਚ ਸਮੁੰਦਰ ਕੰਢੇ ਨਹਾਉਣ ਗਿਆ। ਇਸ ਦੌਰਾਨ ਉਹ ਸਮੁੰਦਰ ਦੀਆਂ ਤੇਜ਼ ਲਹਿਰਾਂ ਦੇ ਵਿੱਚ ਵਹਿ ਗਿਆ। ਉਸ ਦੇ ਦੋਸਤ ਵਾਲ-ਵਾਲ ਬਚ ਗਏ। ਜਦੋਂ ਤੱਕ ਸਾਈ ਧਰੁਵ ਨੂੰ ਬਾਹਰ ਕੱਢਿਆ ਗਿਆ, ਉਸ ਦੀ ਮੌਤ ਹੋ ਚੁੱਕੀ ਸੀ। ਪਰਿਵਾਰ ਨੂੰ ਸਾਈ ਨੂੰ ਰੂਸ ਤੋਂ ਬਚਾਏ ਜਾਣ ਤੇ ਹਸਪਤਾਲ ਲਿਜਾਏ ਜਾਣ ਦੀ ਫੁਟੇਜ ਵੀ ਮਿਲੀ ਹੈ। ਪਿਤਾ ਕਰਨ ਕਪੂਰ ਨੇ ਦੱਸਿਆ ਕਿ ਉਹ ਅਮਲੋਹ ਰੋਡ ਤੇ ਕਰਜ਼ਾ ਸਲਾਹਕਾਰ ਵਜੋਂ ਇੱਕ ਛੋਟਾ ਜਿਹਾ ਦਫ਼ਤਰ ਚਲਾਉਂਦੇ ਨੇ। ਪਰਿਵਾਰ ਆਰਥਿਕ ਤੌਰ ਤੇ ਮਜ਼ਬੂਤ ਨਹੀਂ ਹੈ। ਕੁਝ ਸਮਾਂ ਪਹਿਲਾਂ ਧਰੁਵ ਨੂੰ ਰੂਸ ਭੇਜਿਆ ਗਿਆ ਸੀ। ਵੀਜ਼ਾ ਸ਼ਰਤਾਂ ਅਨੁਸਾਰ ਉਹ ਛੇ ਮਹੀਨਿਆਂ ਬਾਅਦ ਵਾਪਸ ਆਇਆ ਸੀ। ਲਗਭਗ ਇੱਕ ਸਾਲ ਪਹਿਲਾਂ ਉਸ ਨੂੰ ਦੁਬਾਰਾ ਸਟੱਡੀ ਵੀਜ਼ਾ ਤੇ ਭੇਜਿਆ ਗਿਆ ਸੀ। ਹਾਦਸੇ ਵਾਲੇ ਦਿਨ ਧਰੁਵ ਨੇ ਪਹਿਲਾਂ ਘਰ ਫੋਨ ਕੀਤਾ ਤੇ ਆਪਣੇ ਮਾਤਾ-ਪਿਤਾ ਨੂੰ ਦੱਸਿਆ ਕਿ ਉਹ ਆਪਣੇ ਦੋਸਤਾਂ ਨਾਲ ਸਮੁੰਦਰੀ ਕੰਢੇ ਤੇ ਜਾ ਰਹੇ ਨੇ। ਪਿਤਾ ਨੇ ਸ਼ੁਰੂ ਵਿੱਚ ਤਾਂ ਇਨਕਾਰ ਕੀਤਾ, ਪਰ ਉਸਨੇ ਸੋਚਿਆ ਕਿ ਪੁੱਤਰ ਨੇ ਇੱਕ ਹਫ਼ਤੇ ਬਾਅਦ ਜਾਣਾ ਹੈ, ਕੋਈ ਨਾ ਚਲਾ ਜਾਵੇ। ਥੋੜੀ ਦੇਰ ਬਾਅਦ ਉਸ ਨੂੰ ਫੋਨ ਤੇ ਜਾਣਕਾਰੀ ਮਿਲੀ ਕਿ ਪੁੱਤਰ ਸਮੁੰਦਰ ਵਿੱਚ ਵਹਿ ਗਿਆ। ਉਸ ਦੀ ਲਾਸ਼ ਕੱਢ ਲਈ ਗਈ। ਧਰੁਵ ਪਰਿਵਾਰ ਦਾ ਇਕਲੌਤਾ ਪੁੱਤ ਸੀ। ਉਸ ਦੇ ਮਾਤਾ-ਪਿਤਾ ਤੇ ਭੈਣ ਦਾ ਰੋ ਰੋ ਕੇ ਬੁਰਾ ਹਾਲ ਹੈ। ਹਾਲਾਂਕਿ ਉਸ ਦੀ ਭੈਣ ਆਪਣੇ ਭਰਾ ਨੂੰ ਰੱਖੜੀ ਭੇਜਣ ਦੀ ਯੋਜਨਾ ਬਣਾ ਰਹੀ ਸੀ। ਜਦੋਂ ਉਸ ਨੂੰ ਵਿਦੇਸ਼ ਤੋਂ ਉਸ ਦੀ ਮੌਤ ਦੀ ਖਬਰ ਮਿਲੀ ਤਾਂ ਉਸ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਨੇ ਕੇਂਦਰ ਤੇ ਪੰਜਾਬ ਦੋਵਾਂ ਸਰਕਾਰ ਨੂੰ ਮਦਦ ਦੀ ਗੁਹਾਰ ਲਾਈ ਹੈ। ਉਹ ਆਪਣੇ ਪੁੱਤਰ ਦਾ ਅੰਤਮ ਸੰਸਕਾਰ ਭਾਰਤ ਵਿੱਚ ਕਰਨਾ ਚਾਹੁੰਦੇ ਨੇ ਤੇ ਲਾਸ਼ ਨੂੰ ਵਾਪਸ ਲਿਆਉਣ ਦੇ ਵਿੱਚ ਮਦਦ ਚਾਹੁੰਦੇ ਨੇ। ਇਹ ਪ੍ਰਕਿਰਿਆ ਵਿਦੇਸ਼ੀ ਧਰਤੀ ਤੇ ਬਹੁਤ ਮੁਸ਼ਕਲ ਤੇ ਮਹਿੰਗੀ, ਜਿਸ ਨੂੰ ਪੂਰਾ ਕਰਨ ਦੇ ਵਿੱਚ ਅਸਮਰਥ ਨੇ। ਪਰਿਵਾਰ ਨੇ ਈਮੇਲ ਰਾਹੀਂ ਕੇਂਦਰੀ ਵਿਦੇਸ਼ ਮੰਤਰੀ ਨੂੰ ਅਪੀਲ ਕੀਤੀ ਹੈ।
ਭੈਣ ਜੀ, ਆਪਣੇ ਬੇਟੇ ਦਾ ਕੀ ਨਾਮ ਸੀ?
ਸਾਇੰਸ।
ਤੇ ਕਿੱਥੇ ਗਿਆ ਹੋਇਆ ਸੀ ਉਹ?
ਮਾਸਕੋ।
ਤੇ ਕੀ ਗੱਲਬਾਤ ਹੋਈ ਹੈ, ਕਿੱਦਾਂ ਤੁਹਾਨੂੰ ਫੋਨ ਕਰਕੇ ਦੱਸਿਆ ਗਿਆ?
ਉਹ ਸਟੱਡੀ ਬੇਸ 'ਤੇ ਗਿਆ ਹੋਇਆ ਸੀ ਉੱਥੇ ਅਤੇ ਸਾਨੂੰ ਰਾਤ ਨੂੰ, ਸੰਡੇ ਰਾਤ ਨੂੰ ਸਾਢੇ ਬਾਰਾਂ ਵਜੇ ਮੇਰੀ ਭਾਬੀ ਨੂੰ ਫੋਨ ਆਇਆ ਉਹਦੇ ਦੋਸਤ ਦਾ ਕਿ ਉਹ ਐਵੇਂ ਲੇਕ 'ਚ ਸਲਿੱਪ ਕਰ ਗਿਆ ਔਰ ਪੰਦਰਾਂ ਵੀਹ ਮਿੰਟ ਤੱਕ ਲੱਭਿਆ ਨਹੀਂ ਗਾ।
ਉਹ ਜਦੋਂ ਲੱਭਿਆ ਤੇ ਜਦੋਂ ਰੈਸਕਿਊ ਟੀਮ ਨੇ ਉਹਨੂੰ ਰੈਸਕਿਊ ਕੀਤਾ ਤੇ ਉਹ ਥੋੜ੍ਹੀ ਦੇਰ ਉਹਦੀ ਪਲਸ ਚੱਲੀ, ਪਰ ਉਸ ਤੋਂ ਬਾਅਦ ਵਿੱਚ ਉਹ ਡੈਡ ਹੋ ਗਿਆ।
ਕਦੋਂ ਭੇਜਿਆ ਗਿਆ ਸੀ ਬੇਟੇ ਨੂੰ ਬਾਹਰ?
ਉਹਨੂੰ ਵੈਸੇ ਅਸੀਂ ਪਿਛਲੇ ਅਕਤੂਬਰ 'ਚ ਭੇਜਿਆ ਸੀ, ਪਰ ਉਹਦਾ ਛੇ ਮਹੀਨੇ ਦਾ ਜਿਹੜਾ ਸੀਗਾ ਵੀਜ਼ਾ ਉਹ ਖਤਮ ਹੋ ਗਿਆ ਸੀ। ਉਹ ਦੁਬਾਰਾ ਆਇਆ ਸੀ ਜਨਵਰੀ ਫਰਵਰੀ 'ਚ, ਮਾਰਚ 'ਚ ਭੇਜਿਆ ਉਹਨੂੰ, ਬਾਰਾਂ ਤੇਰਾਂ ਮਾਰਚ ਨੂੰ ਦੁਬਾਰਾ ਭੇਜਿਆ।
ਤੇ ਮੈਂ ਇਕਲੌਤਾ ਬੇਟਾ ਸੀ?
ਹਾਂਜੀ, ਇਕਲੌਤਾ ਮੇਰੇ ਭਰਾ ਦਾ ਮੁੰਡਾ।
ਤੇ ਹੁਣ ਡੈਡ ਬੋਡੀ ਜਿਹੜੀ ਇੱਧਰ ਲਿਆਉਣ ਲਈ ਸਰਕਾਰ ਤੋਂ ਕੀ
ਕੋਈ ਕੁਛ ਨਹੀਂ ਕਰ ਰਿਹਾ, ਨਾ ਉੱਧਰ ਲੈ ਕਹੀ ਜਾਂਦੇ ਇੱਧਰ ਲੈ, ਇੱਧਰ ਲੈ ਕਹੀ ਜਾਂਦੇ ਉੱਧਰ ਲੈ, ਕੁਛ ਨਹੀਂ ਪਤਾ ਚੱਲ ਰਿਹਾ। ਸ- ਉੱਥੇ ਜਿਹੜੇ ਬੱਚੇ ਨੇ ਬਸ ਉਹ ਆਪਣੇ ਲੈਵਲ ਤੇ ਜੋ ਕਰ ਰਹੇ ਨੇ ਉਹ ਕਰ ਰਹੇ ਨੇ, ਕੁਛ ਨਹੀਂ ਕਰ ਰਿਹਾ ਕੋਈ ਵੀ।
ਤੁਸੀਂ ਇੰਡੀਅਨ ਗਵਰਨਮੈਂਟ ਤੋਂ ਕਿਸ ਤਰ੍ਹਾਂ ਦੀ ਜਿਹੜੀ ਅਪੀਲ ਕਰਨਾ ਚਾਹੁੰਦੇ ਹੋ?
ਸਾਡਾ ਬੱਚਾ ਸਾਨੂੰ ਵਾਪਸ ਚਾਹੀਦਾ ਹੈ।
ਤੇ ਉਹਦੀ ਜਿਹੜਾ ਕ੍ਰੀਮੇਸ਼ਨ ਹੈ ਤੁਸੀਂ ਇੱਧਰ ਕਰਨਾ
ਅਸੀਂ ਆਪਣੇ ਇੱਥੇ ਕਰਾਂਗੇ, ਆਪਣੇ ਤਰੀਕੇ ਨਾਲ ਕਰਾਂਗੇ।
ਜਿਹੜੇ ਬਾਕੀ ਅਹ, ਨਾਲ ਉਹਦੇ ਬੀਚ ਤੇ ਗਏ ਸੀ ਮੁੰਡੇ, ਉਹ ਬਚ ਗਏ ਜੀ?
ਉਹ ਸਾਰੇ ਬਚ ਗਏ, ਸਾਡਾ ਮੁੰਡਾ ਹੀ ਚਲਾ ਗਿਆ।
ਕੋਈ ਆਇਆ ਨਹੀਂ ਤੁਹਾਡੇ ਕੋਲ ਇੱਥੇ ਕੋਈ ਵੀ ਅਫੀਸਰ ਜਾਂ ਐਸਡੀਐਮ
ਨਹੀਂ ਜੀ ਨਹੀਂ, ਕੋਈ ਨਹੀਂ ਆਇਆ, ਕਿਸੇ ਨੇ ਨਹੀਂ ਕੁਝ ਕੰਟੈਕਟ ਕੀਤਾ ਸਾਨੂੰ। ਈਵਨ ਮੇਲਸ ਪਾਈਆਂ ਹੋਈਆਂ ਸਵੇਰ ਦੀਆਂ, ਕੋਈ ਕਿਸੇ ਨੇ ਕੁਝ ਕੰਟੈਕਟ ਨਹੀਂ ਕੀਤਾ।
ਤੁਸੀਂ ਕੀ ਮੰਗ ਕਰਦੇ ਹੋ?
ਸਾਡਾ ਬੱਚਾ ਸਾਨੂੰ ਦਿੱਤਾ ਜਾਵੇ, ਅਸੀਂ ਆਪਣੇ ਤਰੀਕੇ ਨਾਲ ਉਹਦਾ ਸਾਰਾ ਕੁਝ ਕਰਾਂਗੇ। ਮੈਨੂੰ ਇਹ ਵੀ ਪਤਾ ਚੱਲਿਆ ਕਿ ਅਗਰ ਬੋਡੀ ਪਾਣੀ 'ਚ ਜਾਂਦੀ ਤੇ ਉਹ ਖੁਦ ਹੀ ਉੱਥੇ ਡਿਫਿਊਜ਼ ਕਰ ਦਿੰਦੇ, ਜ਼ਿਆਦਾ ਟਾਈਮ ਰੱਖਦੇ ਨਹੀਂ। ਪਰ ਸਾਨੂੰ ਸਾਡਾ ਬੱਚਾ ਚਾਹੀਦਾ ਸੀ, ਕਿਸੇ ਦੇ ਥਰੂ ਕੁਝ ਨਹੀਂ ਕਰਾਉਣਾ।